ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਜਿਹੜੇ ਦੇਖ ਰਹੇ ਹੋ ਮੇਰਾ ਵੀਰ, ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਇੱਕ। ਦੇਖੋ, ਆਹ ਬਜ਼ੁਰਗ ਜੋੜਾ ਹੈ। ਕਿੰਨੀ ਏਜ ਹੋਣੀ ਅੰਕਲ ਦੀ, ਆਹ ਆਂਟੀ ਬੈਠੇ ਨੇ। ਦੇਖੋ, ਇਸ ਏਜ 'ਚ ਵੀ ਹਨਾ ਆਪਣੀ ਮਿਹਨਤ ਨਾਲ ਕੰਮ ਕਰਕੇ ਆਪਣਾ ਪਾਲਣ ਪੋਸ਼ਣ ਕਰ ਰਹੇ ਨੇ। ਇਹ ਮਤਲਬ ਸਾਡੇ ਲੋਕਾਂ ਨੂੰ ਇੱਕ ਸਿੱਖ ਦੀ ਗੱਲ ਹੈ, ਇੱਕ ਸਮਝ ਦੀ ਗੱਲ ਹੈ ਹਨਾ। ਇੱਕ ਉਹ ਲੋਕ ਨੇ ਜਿਹੜੇ ਲੋਕਾਂ ਦੇ ਘਰਾਂ 'ਚ ਵੜ ਵੜ ਚੋਰੀਆਂ ਕਰ ਰਹੇ ਨੇ। ਨਾਲੇ ਤੁਸੀਂ ਦੇਖਿਆ ਹੋਣਾ, ਮਤਲਬ ਜਵਾਨ ਕੁੜੀਆਂ, ਜਵਾਨ ਬੱਚੇ, ਮੁੰਡੇ ਕੁੜੀਆਂ ਘਰਾਂ 'ਚ ਵੜ ਵੜ ਜਿਹੜੇ ਚੋਰੀਆਂ ਕਰ ਰਹੇ ਨੇ ਹਨਾ। ਸਾਡੇ ਆ ਉਰੇ ਪੰਜਾਬ 'ਚ ਕਿੰਨੇ ਗਰੋਹ ਇਹ ਜੇ ਮਤਲਬ ਪੁਲਿਸ ਨੇ ਉਹ ਕੀਤੇ ਨੇ, ਜੱਗ ਜ਼ਹਿਰ ਕੀਤੇ ਨੇ, ਜਿਹੜੇ ਲੋਕਾਂ ਦੇ ਘਰਾਂ 'ਚ ਵੜ ਵੜ ਚੋਰੀਆਂ ਕਰ ਰਹੇ ਸੀਗੇ ਹਨਾ, ਲੁੱਟਾਂ ਖੋਹਾਂ ਕਰ ਰਹੇ ਸੀ। ਇੱਕ ਪਾਸੇ ਦੇਖੋ ਆਹ ਜੋੜਾ ਹੈ ਹਨਾ, ਜਿਹੜਾ ਮਿਹਨਤ ਕਰਕੇ ਆਪਣਾ ਰੁਜ਼ਗਾਰ ਚਲਾ ਰਿਹਾ ਹੈ, ਆਪਣਾ ਪਾਲਣ ਪੋਸ਼ਣ ਕਰ ਰਿਹਾ। ਤਾਂ ਮੇਰੀ ਗੁਜ਼ਾਰਿਸ਼ ਹੈ, ਇਹ ਇਹ ਬਿਲਕੁਲ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਪੈਲੇਸ ਦੇ ਬਿਲਕੁਲ ਨਾਲ ਜਿਹੜੀ ਸੜਕ ਗੁਰਦੁਆਰਾ ਮੋਤੀ ਬਾਗ ਸਾਹਿਬ ਨੂੰ ਜਾ ਰਹੀ ਹੈ, ਇਹ ਉੱਥੋਂ ਦਾ ਵਿਊ ਤੁਸੀਂ ਦੇਖ ਰਹੇ ਹੋ। ਅੰਕਲ ਨਾਲ ਮੇਰੀ ਮੁਲਾਕਾਤ ਦੋ ਦਿਨ ਪਹਿਲਾਂ ਹੋਈ ਸੀ। ਮੇਰੇ ਕੋਲੇ ਕੈਸ਼ ਨਹੀਂ ਸੀਗਾ, ਵਾਲਟ ਮੈਂ ਘਰੇ ਭੁੱਲ ਆਇਆ, ਮੈਂ ਬੇਟੇ ਨੂੰ ਉਰੇ ਛੱਡਣ ਆਇਆ ਸੀ। ਤਾਂ ਮੈਂ ਉਹਨਾਂ ਨੂੰ ਅੰਕਲ ਨੂੰ ਕਿਹਾ ਵੀ ਅੰਕਲ ਮੈਂ ਤੁਹਾਨੂੰ ਉਹ ਜੀਪੇ ਕਰ ਦੇਣਾ। ਕਹਿੰਦੇ ਬੇਟਾ ਮੈਂ ਚਲਾਉਂਦਾ ਨਹੀਂ, ਤੁਸੀਂ ਬਾਅਦ ਚ ਪੈਸੇ ਦੇ ਦੇਣਾ। ਤਾਂ ਮੈਂ ਕਾਫੀ ਦੇਰ ਮੈਂ ਸੋਚਦਾ ਰਿਹਾ ਵੀ ਇਸ ਉਮਰ 'ਚ ਵੀ ਦੇਖੋ ਹਨਾ, ਡੇਢ ਦੋ ਸੌ ਦਾ ਕਿਸੇ ਤੇ ਵਿਸ਼ਵਾਸ ਕਰਨਾ ਔਰ ਮਿਹਨਤ ਕਰਨੀ। ਤਾਂ ਅੱਜ ਮੈਂ ਆ ਕੇ ਹਨਾ ਅੰਕਲ ਤੋਂ ਜੂਸ ਪੀਣ ਆਇਆ, ਆਪਣੇ ਬੱਚਿਆਂ ਵਾਸਤੇ ਲੈਣ ਆਇਆ। ਤਾਂ ਮੈਨੂੰ ਲੱਗਿਆ ਕਿ ਅੰਕਲ ਨੂੰ ਥੋੜਾ ਪ੍ਰਮੋਟ ਕਰਨਾ ਚਾਹੀਦਾ, ਇਹਨਾਂ ਦੇ ਰੁਜ਼ਗਾਰ ਨੂੰ ਪ੍ਰਮੋਟ ਕਰਨਾ ਚਾਹੀਦਾ। ਬਹੁਤ ਵੱਡੀ ਗੱਲ ਹੈ ਯਾਰ, ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ ਜਿਸ ਏਜ ਅੰਕਲ ਨੇ ਔਰ ਕੰਮ ਕਰ ਰਹੇ ਨੇ। ਤਾਂ ਮੇਰੀ ਗੁਜ਼ਾਰਿਸ਼ ਹੈ ਯਾਰ ਉਹਨਾਂ ਨੂੰ, ਵੀਰਾਂ ਭੈਣਾਂ ਨੂੰ, ਜਿਹੜੇ ਇਸ ਰੋਡ ਤੋਂ ਨਿਕਲਦੇ ਆ ਜਾਂ ਨਹੀਂ ਵੀ ਨਿਕਲਦੇ ਆ, ਤਾਂ ਸਪੈਸ਼ਲੀ ਆਇਓ ਹਨਾ, ਅੰਕਲ ਦਾ ਜੂਸ ਪੀ ਕੇ ਜਾਇਓ। ਬੜਾ ਸਾਫ ਸੁਥਰਾ, ਬੜਾ ਅੱਛਾ ਜੂਸ ਬਣਾਉਂਦੇ ਨੇ ਹਨਾ। ਤਾਂ ਸ਼ੇਅਰ ਕਰਿਓ ਯਾਰ ਵੀਡੀਓ ਤਾਂ ਕਿ ਇਹ ਪਹੁੰਚੇ ਯਾਰ ਲੋਕਾਂ ਨੂੰ ਵੀ ਸਾਡੇ ਪੰਜਾਬ ਦੇ ਹਨਾ। ਆਹ ਅੰਕਲ ਦੇਖੋ ਕਿਸ ਏਜ ਦੇ ਨੇ, ਆਂਟੀ ਬੈਠੇ ਆ ਦੇਖੋ। ਅੰਕਲ ਕਿੰਨੀ ਏਜ ਹੋਣੀ ਤੁਹਾਡੀ ਜੀ?
ਹੈ ਜੀ,
ਕਿੰਨੀ ਏਜ ਹੋਣੀ ਤੁਹਾਡੀ?
ਸਤੱਤਰ ਸਾਲ ਦੇ ਹੋ ਗਏ।
ਤੁਹਾਡੇ ਮਤਲਬ ਬੱਚੇ?
ਬੱਚੇ ਆਪਦਾ ਕਰ ਰਹੇ ਨੇ, ਖਾ ਰਹੇ ਨੇ ਜੀ, ਅਸੀਂ ਆਪਦਾ ਬੈਠੇ ਖਾ ਰਹੇ। ਬੱਚੇ ਜਵਾਕ ਅੱਡ ਹੋ ਗਏ ਨੇ।
ਅੱਛਾ ਅੱਛਾ, ਮਤਲਬ ਸਪੋਰਟ ਨਹੀਂ ਕਰਦੇ ਜੀ ਤੁਹਾਨੂੰ ਕੰਮ?
ਇਹ ਤਾਂ ਆਂਦੇ ਜਾਂਦੇ ਮਾੜਾ ਮੋਟਾ ਜਿਹਾ ਦੁੱਖ।
ਫਿਰ ਉਹ ਕਹਿੰਦੇ ਨੇ ਵੀ ਅੰਕਲ ਤੁਸੀਂ ਨਾ ਕਰੋ ਭਾਪੇ ਕੰਮ ਨਾ ਕਰੋ ਕੁਛ ਇਹ ਜਿਹਾ।
ਜੇ ਜੇ ਹੁਣ ਬੈਠ ਗਏ ਤਾਂ ਜੀ ਮੰਜੇ ਜੋਗਰੇ ਹੀ ਰਹਿ ਗਏ।
ਚਲੋ ਅੱਛੀ ਗੱਲ ਹੈ ਜੀ, ਅੰਕਲ ਦੀ ਬੜੀ ਅੱਛੀ ਸੋਚ ਹੈ, ਕੰਮ ਕਰਨਾ ਚਾਹੀਦਾ ਜੀ।
ਹਨਾ। ਚਲੋ ਠੀਕ ਹੈ ਦੋਸਤੋ, ਤਾਂ ਮੇਰੀ ਗੁਜ਼ਾਰਿਸ਼ ਹੈ ਯਾਰ, ਇਸ ਵੀਡੀਓ ਨੂੰ ਵਾਇਰਲ ਕਰੋ ਯਾਰ, ਤਾਂ ਕਿ ਅੰਕਲ ਦਾ ਬਿਜ਼ਨਸ ਗਰੋ ਕਰੇ। ਮਿਹਨਤ ਕਰ ਰਹੇ ਨੇ, ਬਹੁਤ ਔਖਾ ਯਾਰ ਇਸ ਏਜ 'ਚ, ਗਰਮੀ 'ਚ। Thank you, thank you ਦੋਸਤੋ।